ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਸੂਬਾ ਵਾਈਸ ਪ੍ਰਧਾਨ ਹਰਪ੍ਰੀਤ ਸਿੰਘ ਲਾਲੀ ਦੀ ਅਗਵਾਈ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਪ੍ਰੈਸ ਮਿਲਣੀ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਜੱਸੀ, ਮਹਿਲਾ ਵਿੰਗ ਪ੍ਰਧਾਨ ਲਖਵਿੰਦਰ ਕੌਰ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਸੂਬਾ ਵਾਈਸ ਪ੍ਰਧਾਨ ਹਰਪ੍ਰੀਤ ਸਿੰਘ ਲਾਲੀ ਅਤੇ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਜੱਸੀ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਜਦੋਂ ਤੋਂ ਪੰਜਾਬ ਵਿੱਚ ਸੱਤਾ ਸੰਭਾਲੀ ਹੈ, ਉਦੋਂ ਤੋਂ ਹੀ ਪੰਜਾਬ ਦਾ ਮਾਹੌਲ ਖਰਾਬ ਹੋਇਆ ਹੈ ਅਤੇ ਪੰਜਾਬ ਵਿੱਚ ਗੈਂਗਸਟਰਵਾਦ ਵਧਿਆ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹਿੰਦੂ ਨੇਤਾਵਾਂ ਦੀਆਂ ਸੁਰੱਖਿਆਵਾਂ ਵਾਪਸ ਲੈ ਕੇ ਹਿੰਦੂ ਭਾਈਚਾਰੇ ਨਾਲ ਪੱਖਪਾਤ ਕਰਕੇ ਉਹਨਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ ਜਾ ਰਿਹਾ ਹੈ।
ਮੈਂ ਹਰਪ੍ਰੀਤ ਸਿੰਘ ਲਾਲੀ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਤੋਂ ਪੰਜਾਬ ਵਾਈਸ ਪ੍ਰਧਾਨ। ਜੋ ਅੱਜ ਤਤਕਾਲ ਮੀਟਿੰਗ ਬੁਲਾਈ ਗਈ ਹੈ, ਇਹ ਪੰਜਾਬ ਦੀ ਸਥਿਤੀ ਦੀ ਜੋ ਸਥਿਤੀ ਖਰਾਬ ਹੁੰਦੀ ਜਾ ਰਹੀ ਹੈ, ਉਸ ਤੋਂ ਬਾਅਦ ਬਣਾਈ ਜਾ ਰਹੀ ਹੈ। ਆਪ ਜੀ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੀ ਪਾਰਟੀ ਦੀਆਂ ਜੋ ਗਤੀਵਿਧੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਦਿਨ ਪ੍ਰਤੀ ਦਿਨ ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਲੋਕ ਜੁੜਦੇ ਆ ਰਹੇ ਨੇ। ਅੱਜ ਵੀ ਸਾਡੀ ਪਾਰਟੀ ਨੂੰ ਬਹੁਤ ਵੱਡਾ ਇੱਕ ਹੁੰਗਾਰਾ ਮਿਲਿਆ ਕਿ ਸਾਡੀ ਪਾਰਟੀ ਵਿੱਚ ਉਹ ਆਪਣੇ ਨੌਜਵਾਨ ਨੇ ਜਿਹੜੇ, ਉਹ ਅੱਜ ਉਹਨਾਂ ਨੇ ਜੁਆਇਨਿੰਗ ਕੀਤੀ ਹੈ। ਔਰ ਮੈਂ ਆਪ ਜੀ ਨੂੰ ਇਸ ਚੀਜ਼ ਬਾਰੇ ਦੱਸਣਾ ਚਾਹੁੰਦਾ ਕਿ ਪੰਜਾਬ 'ਚ ਜੋ ਹਾਲਾਤ ਚੱਲ ਰਹੇ ਨੇ, ਉਹ ਬਿਲਕੁਲ ਖਰਾਬ ਚੱਲ ਰਹੇ ਨੇ। ਦੱਸਿਆ ਜਾ ਰਿਹਾ ਅਖਬਾਰਾਂ 'ਚ ਖਬਰਾਂ ਨੇ ਕਿ ਅਸੀਂ ਪੰਜਾਬ ਦੀ ਸਥਿਤੀ ਲਾਅ ਐਂਡ ਆਰਡਰ ਦੀ ਭਗਵੰਤ ਮਾਨ ਕੰਨੀ ਤੋਂ ਕਿਹਾ ਜਾ ਰਿਹਾ ਕਿ ਬਿਲਕੁਲ ਠੀਕ ਹੈ। ਇਸ ਚੀਜ਼ ਨੂੰ ਮੈਂ ਆਪ ਜੀ ਦੇ ਸਾਹਮਣੇ ਬਿਲਕੁਲ ਕਲੀਅਰ ਕੱਟ ਨਾਲ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਜਦੋਂ ਤੋਂ ਦੋ ਹਜ਼ਾਰ ਬਾਈ ਚ ਪੰਜਾਬ 'ਚ ਸਰਕਾਰ ਆਈ, ਉਸ ਤੋਂ ਗੈਂਗਸਟਰਵਾਦ ਬਾਈ ਤੋਂ ਸ਼ੁਰੂ ਹੋ ਗਏ। ਇਸ ਚੀਜ਼ ਦਾ ਪ੍ਰਮਾਣ ਮੇਰੇ ਕੋਲ ਹੈ। ਬਾਈ ਨੂੰ ਦੋ ਹਜ਼ਾਰ ਬਾਈ ਚ ਮੈਂ ਮੇਰੇ ਕੋਲ ਬਾਹਰੋਂ ਇੰਟਰਨੈਸ਼ਨਲ ਥ੍ਰੈਟ ਕਾਲਾਂ ਆਈਆਂ, ਮੇਰੇ ਪਰਿਵਾਰ ਨੂੰ ਆਈਆਂ, ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ। ਇੱਕ ਕਾਲ ਨਹੀਂ ਆਈ, ਕਾਲਾਂ ਆਉਂਦੀਆਂ ਰਹੀਆਂ। ਉਸ ਬਾਰੇ ਮੈਂ ਮੌਜੂਦਾ ਉਸ ਟਾਈਮ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ। ਉਸ ਦਾ ਰਿਜ਼ਲਟ ਜਦੋਂ ਮੈਂ ਹਫ਼ਤੇ ਬਾਅਦ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਇਹੀ ਜਵਾਬ ਦਿੱਤਾ ਕਿ ਅਸੀਂ ਇਸ ਬੰਦਿਆਂ ਨੂੰ ਟ੍ਰੇਸ ਕਰ ਰਹੇ ਹਾਂ, ਪਰ ਸਾਨੂੰ ਤੁਹਾਡੀ ਜਾਨ ਦੀ ਬਹੁਤ ਲੋੜ ਹੈ, ਅਸੀਂ ਤੁਹਾਨੂੰ ਸੁਰੱਖਿਆ ਦੇ ਰਹੇ ਹਾਂ।
ਅੱਜ ਤਿੰਨ ਸਾਲ ਹੋ ਗਏ ਨੇ, ਉਹ ਬੰਦੇ ਅੱਜ ਤੱਕ ਇੱਕ ਵੀ ਬੰਦਾ ਨਾ ਕੋਈ ਬੰਦਾ ਫੜਿਆ, ਨਾ ਕੋਈ ਜਿਹੜੀ ਟ੍ਰੇਸ ਉਹਨਾਂ ਨੇ। ਮੇਰੇ ਕੋਲ ਪ੍ਰਿੰਟ ਨੇ ਜੋ ਮੈਂ ਐਸਐਸਪੀ ਸਾਹਿਬ ਨੂੰ ਦਿੱਤੇ ਸੀਗੇ, ਮੰਗ ਪੱਤਰ ਦਿੱਤਾ ਸੀ, ਨਾ ਹੀ ਅਜੇ ਤੱਕ ਕੋਈ ਬੰਦਾ ਫੜਿਆ, ਨਾ ਹੀ ਕੋਈ ਕਾਲ ਟ੍ਰੇਸ ਹੋਈ। ਬਿਨਾਂ ਕਿਸੇ ਬੰਦਾ ਫੜੇ, ਬਿਨਾਂ ਕਿਸੇ ਕਾਲ ਟ੍ਰੇਸ ਕੀਤੇ, ਅਠਾਰਾਂ ਤਰੀਕ ਨੂੰ ਇਹਨਾਂ ਨੇ ਮੇਰੀ ਸਿਕਿਉਰਿਟੀ ਬਿਨਾਂ ਕਿਸੇ ਕਾਰਨ ਵਾਪਸ ਲੈ ਲਈ। ਇਹਨਾਂ ਦੀ ਮਨਸ਼ਾ ਕਿ ਜੋ ਹਿੰਦੂ ਨੇਤਾ ਨੇ, ਇਹ ਸਰਕਾਰਾਂ ਉਹਨਾਂ ਨੂੰ ਮਰਵਾਉਣਾ ਚਾਹੁੰਦੀਆਂ ਨੇ। ਮੈਂ ਬਿਲਕੁਲ ਸਾਫ਼ ਕਰ ਦੇਣਾ ਚਾਹੁੰਦਾ ਇਸ ਗੱਲ ਤੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਹਿੰਦੂ ਨੇਤਾਵਾਂ ਨੂੰ ਮਰਵਾਉਣਾ ਚਾਹੁੰਦੀ ਹੈ। ਸਿਕਿਉਰਿਟੀ ਦਿੱਤੀ, ਮੈਨੂੰ ਹਾਈਲਾਈਟ ਕੀਤਾ ਕਿ ਇਹ ਪ੍ਰਧਾਨ ਹੈ, ਬਿਨਾਂ ਮਤਲਬ ਤੋਂ ਸਿਕਿਉਰਿਟੀ ਵਾਪਸ ਲੈ ਕੇ ਇਹਨਾਂ ਨੇ ਮੈਨੂੰ ਸ਼ਰੇਆਮ ਮਰਵਾਉਣ ਵਾਸਤੇ ਖੁੱਲ੍ਹਾ ਛੱਡ ਦਿੱਤਾ। ਕਹਿੰਦੇ ਨੇ ਕਿ ਅਸੀਂ ਗਰਨੇਡ ਚੌਵੀ ਘੰਟੇ ਵਿੱਚ ਫੜ ਲਏ। ਬੜੀ ਸ਼ਰਮ ਵਾਲੀ ਗੱਲ ਹੈ, ਜੇ ਤੁਸੀਂ ਗਰਨੇਡ ਚੌਵੀ ਘੰਟੇ ਵਿੱਚ ਫੜ ਸਕਦੇ ਹੋ ਤਾਂ ਚਿੱਟਾ ਚੌਵੀ ਘੰਟੇ ਚ ਕਿਉਂ ਨਹੀਂ ਫੜ ਸਕਦੇ? ਮੈਂ ਪੁੱਛਣਾ ਚਾਹੁੰਦਾ ਸੀਐਮ ਨੂੰ ਕਿਉਂ? ਕਿਉਂਕਿ ਜੋ ਗਰਨੇਡ ਵਾਲੇ ਸੀਗੇ, ਗੈਂਗਸਟਰ ਸੀ, ਉਹ ਇਹਨਾਂ ਦੇ ਆਪਣੇ ਪਾਲੇ ਹੋਏ ਸੀ, ਉਹ ਪੰਨੂ ਦੇ ਸੀ। ਪੰਨੂ ਸ਼ਰੇਆਮ ਕਹਿੰਦਾ ਕਿ ਮੈਂ ਆਮ ਆਦਮੀ ਪਾਰਟੀ ਨੂੰ ਵੋਟਾਂ ਵੇਲੇ ਇਹਨਾਂ ਨੂੰ ਫੰਡਿੰਗ ਦਿੱਤੀ ਹੈ। ਉਹ ਫੰਡਿੰਗ ਦੀ ਜਿਹੜੇ ਕਿਸ਼ਤਾਂ ਨੇ, ਉਹ ਸੀਐਮ ਮਾਨ, ਸਾਡੀ ਸਰਕਾਰ, ਉਹ ਇਹਨਾਂ ਨੂੰ ਗੈਂਗਸਟਰ ਵਧਾ ਕੇ ਕਿਸ਼ਤਾਂ 'ਚ ਵਾਪਸ ਕਰ ਰਹੀ ਹੈ। ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਅਗਰ ਪੰਜਾਬ 'ਚ ਹਿੰਦੂ ਸਿੱਖ ਕੋਈ ਹੋਵੇ, ਉਹਨਾਂ ਦੀ ਤੁਰੰਤ ਸੁਰੱਖਿਆ ਠੀਕ ਨਾ ਕੀਤੀ ਗਈ। ਇਹਨਾਂ ਨੇ ਇੱਕ ਡਰਾਮਾ ਕੀਤਾ, ਪਹਿਲਗਾਮ ਵਿੱਚ ਅਟੈਕ ਹੋਇਆ, ਅਟੈਕ ਹੋਣ ਤੋਂ ਬਾਅਦ ਡੀਜੀਪੀ ਸਾਹਿਬ ਦੀ ਮੀਟਿੰਗ ਰੱਖੀ ਗਈ, ਹਾਈ ਸਿਕਿਉਰਿਟੀ ਮੀਟਿੰਗ ਰੱਖੀ ਗਈ। ਉੱਥੇ ਇਹਨਾਂ ਨੇ ਕਿਹਾ ਗਿਆ ਕਿ ਅਸੀਂ ਹਿੰਦੂ ਪਰਿਵਾਰਾਂ ਦੀ ਦੇਖਭਾਲ ਕਰਕੇ, ਉਹਨਾਂ ਨੂੰ ਮਿਲ ਕੇ ਉਹਨਾਂ ਦੀ ਸੁਰੱਖਿਆ ਅਸੀਂ ਕਾਇਮ ਕਰਾਂਗੇ। ਪਰੰਤੂ ਬੜੇ ਸ਼ਰਮ ਵਾਲੀ ਗੱਲ ਹੈ, ਅੱਜ ਕਿੰਨੇ ਦਿਨ ਹੋ ਗਏ ਜਿਨ੍ਹਾਂ ਤੇ ਅਟੈਕ ਹੋਇਆ ਸੀ, ਉਹਨਾਂ ਦੇ ਪਰਿਵਾਰਾਂ ਕੋਲ ਜਾ ਕੇ ਕਿਸੇ ਨੇ ਪੁੱਛਿਆ ਕਿ ਤੁਹਾਨੂੰ ਦੁਬਾਰਾ ਧਮਕੀ ਆਈ? ਉਹਨਾਂ ਦੀ ਜਾਨ ਨੂੰ ਖਤਰਾ ਨਹੀਂ ਹੈ ਜਿਨ੍ਹਾਂ ਨੂੰ ਮਾਰੇ ਗਏ ਨੇ? ਉਹਨਾਂ ਦੇ ਪਰਿਵਾਰ ਤਾਂ ਹੈਗੇ ਨੇ, ਉਹਨਾਂ ਨੂੰ ਜਾ ਕੇ ਇਸ ਨੇ ਪੁੱਛਿਆ ਵੀ ਤੁਹਾਨੂੰ ਕੋਈ ਧਮਕੀ ਆਈ, ਕੋਈ ਉਹਨਾਂ ਦੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ? ਜਦ ਇਹ ਇੱਕ ਐਡੇ ਵੱਡੇ ਨੇਤਾਵਾਂ ਦੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਕਰ ਸਕਦੇ, ਤਾਂ ਇਹ ਇੱਕ ਆਮ ਆਦਮੀ ਪਾਰਟੀ ਦੀ ਸਿਕਿਉਰਿਟੀ ਦਾ ਕਿੱਥੋਂ ਪ੍ਰਬੰਧ ਕਰ ਦੇਣਗੇ?
ਪਿਛਲੇ ਦਿਨੀਂ ਤੁਹਾਡੇ ਇੱਕ ਜ਼ਿਲ੍ਹਾ ਪ੍ਰਧਾਨ ਦੀ ਗੋਲੀਆਂ ਮਾਰ ਕੇ ਹੱਤਿਆ ਵੀ ਕੀਤੀ ਗਈ ਸੀ, ਉਹਦੇ ਸੰਬੰਧ ਵਿੱਚ ਕੋਈ ਪੁਲਿਸ ਨੇ ਕੋਈ
ਬਸ ਉਸੇ ਚੀਜ਼ ਨੂੰ ਮੁੱਦੇ ਤੇ ਰੱਖਦੇ ਹੋਏ ਅਸੀਂ ਸਾਡੇ ਪਿਛਲੇ ਕਰੀਬ ਦੋ ਮਹੀਨੇ ਪਹਿਲਾਂ ਮੋਗੇ ਵਿੱਚ ਮੰਗਤ ਰਾਮ ਜ਼ਿਲ੍ਹਾ ਪ੍ਰਧਾਨ ਨੂੰ ਸ਼ਰੇਆਮ ਗੋਲੀਆਂ ਨਾਲ ਮਾਰਿਆ ਗਿਆ। ਅਸੀਂ ਉਸ ਚੀਜ਼ ਬਾਰੇ ਜਾ ਕੇ ਉੱਥੇ ਰੋਸ ਪ੍ਰਦਰਸ਼ਨ ਕੀਤੇ ਵੀ ਉਹਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਫੜਿਆ ਜਾਵੇ, ਪਰੰਤੂ ਇੰਨਾ ਟਾਈਮ ਲੱਗਣ ਤੋਂ ਬਾਅਦ ਵੀ ਹਜੇ ਤੱਕ ਉਹ ਕਾਤਲ ਫੜੇ ਨਹੀਂ ਗਏ। ਜੇ ਫੜੇ ਗਏ ਤਾਂ ਉਹਨੂੰ ਹਜੇ ਤੱਕ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ। ਉਸ ਪਰਿਵਾਰ ਨੂੰ, ਉਸ ਪਰਿਵਾਰ ਵਿੱਚ ਸਿਰਫ ਇੱਕ ਮੰਗਤ ਰਾਮ ਸੀ ਜੋ ਕਮਾਉਣ ਦਾ ਸਾਧਨ ਸੀਗਾ। ਉਹਦੇ ਤਿੰਨ ਨੌਜਵਾਨ ਬੇਟੀਆਂ ਨੇ, ਉਹਦੀ ਘਰਵਾਲੀ ਹੈ, ਉਹਨਾਂ ਕੋਲ ਕੋਈ ਕਮਾਉਣ ਦਾ ਸਾਧਨ ਨਹੀਂ। ਸਾਡੀ ਮੰਗ ਸੀ ਸਰਕਾਰ ਤੋਂ ਕਿ ਇਸ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਤੇ ਕਰੋੜ ਰੁਪਏ ਦਿੱਤਾ ਜਾਵੇ ਕਿਸਾਨਾਂ ਦੀ ਤਹਿਤ ਤੇ। ਜਦੋਂ ਕੋਈ ਕਿਸਾਨ ਦੀ ਸੁਰੱਖਿਆ ਹੁੰਦੀ ਹੈ, ਅਸੀਂ ਕਿਸਾਨ ਵਿਰੋਧੀ ਨਹੀਂ ਹੈਗੇ।
ਮੈਂ ਕਿਸਾਨਾਂ ਦੇ ਨਾਲ ਵੀ ਹੈਗਾ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ, ਜਦੋਂ ਦਿੱਲੀ ਮੋਰਚਾ ਲੱਗਿਆ ਸੀ, ਸਾਡੀ ਪਾਰਟੀ ਕੰਨੀ ਤੋਂ ਮੈਂ ਖੁਦ ਇੱਕ ਸਮੱਗਰੀ ਦਾ ਟਰੱਕ ਲੈ ਕੇ ਕਿਸਾਨੀ ਮੋਰਚੇ 'ਚ ਵੀ ਗਿਆ ਸੀ। ਇਸ ਕਰਕੇ ਮੈਂ ਇਹ ਨਹੀਂ ਕਹਿੰਦਾ ਹੈਗਾ ਕਿਸਾਨ ਸਾਡੇ ਦੁਸ਼ਮਣ ਨੇ। ਮੈਂ ਇਹ ਕਹਿੰਦਾ ਉਹਨਾਂ ਦੀ ਤਰਜ਼ ਤੇ ਸਾਡੇ ਮੰਗਤ ਰਾਮ ਜੀ ਨੂੰ ਵੀ, ਉਹਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਤੇ ਕੋਲ ਦਿੱਤਾ ਜਾਵੇ। ਪਰੰਤੂ ਬੜੇ ਸ਼ਰਮ ਵਾਲੀ ਗੱਲ ਹੈ ਕਿ ਉੱਥੇ ਪ੍ਰਸ਼ਾਸਨ ਨੇ ਇੱਕ ਪੰਜ ਲੱਖ ਰੁਪਇਆ ਦੇ ਕੇ ਉਸ ਪਰਿਵਾਰ ਦੇ ਹੰਝੂ ਪੂੰਝਣ ਦੀ ਕੋਸ਼ਿਸ਼ ਕੀਤੀ। ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਆਉਣ ਵਾਲੇ ਟਾਈਮ 'ਚ ਸੀਐਮ ਭਗਵੰਤ ਮਾਨ ਦੀ ਕੋਠੀ ਦਾ ਛੇਤੀ ਹੀ ਗਿਆਰਾਂ ਤਰੀਕ ਨੂੰ ਘਿਰਾਓ ਕਰਨ ਜਾ ਰਹੀ ਹੈ ਸ਼ਿਵ ਸੈਨਾ। ਸਾਰੇ ਜ਼ਿਲ੍ਹਿਆਂ ਤੋਂ ਸਾਡੇ ਸ਼ਿਵ ਸੈਨਿਕ, ਸਾਡੇ ਆਗੂ ਬੜੇ ਹੁੰਮ ਹੁਮਾ ਕੇ ਸੀਐਮ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ। ਉਹਨੂੰ ਦੱਸਾਂਗੇ ਕਿ ਪੰਜਾਬ ਦੇ ਕੀ ਹਾਲਾਤ ਨੇ ਤੇ ਪੰਜਾਬ 'ਚ ਕੀ ਹੋ ਰਿਹਾ। ਉਹਨੂੰ ਜਗਾਵਾਂਗੇ। ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਕੁੰਭਕਰਨ ਦੀ ਨੀਂਦ ਵੀ ਸੁੱਤਾ ਪਿਆ। ਉਹ ਉਹਦੇ ਹੱਥ ਵੀ ਬੰਨ੍ਹੇ ਪਏ ਨੇ। ਉਹਦੀ ਜਿਹੜੀ ਸ- ਸਰਕਾਰ ਹੈ, ਉਹਦੇ ਹੱਥ 'ਚ ਨਹੀਂ ਹੈ, ਉਹ ਉੱਪਰੋਂ ਚੱਲਦੀ ਹੈ, ਕੇਜਰੀਵਾਲ ਦੇ ਇਸ਼ਾਰੇ ਤੇ ਚੱਲਦੀ ਹੈ। ਇਹ ਕੇਜਰੀਵਾਲ ਦੇ ਇਸ਼ਾਰੇ ਤੇ ਨਾ ਚੱਲਿਆ ਜਾਵੇ। ਆਪਣੇ ਉਹਨੂੰ ਜਿਹੜੇ ਉਹਦੇ ਕੋਲ ਪਾਵਰ ਹੈ, ਉਹ ਵਰਤ ਕੇ ਹਰ ਇੱਕ ਪੰਜਾਬੀ ਨਾਲ, ਹਿੰਦੂ, ਸਿੱਖ, ਮੁਸਲਮਾਨ ਨਾਲ ਉਹਨੂੰ ਖੜਨਾ ਚਾਹੀਦਾ।
ਸੀਐਮ ਦੀ ਕੋਠੀ ਦਾ ਘਿਰਾਓ ਕਦੋਂ ਕਰੋਗੇ?
ਅਸੀਂ ਛੇਤੀ ਹੀ ਗਿਆਰਾਂ ਤਰੀਕ ਨੂੰ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਚ ਕਰਨ ਜਾ ਰਹੇ ਹਾਂ, ਜਿਸ ਜਿਸ ਦੇ ਲਈ ਅਸੀਂ ਮੰਗ ਪੱਤਰ ਹਰ ਇੱਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੀ ਪ੍ਰਧਾਨਗੀ ਹੇਠ ਤੀਹ ਤਰੀਕ, ਪਹਿਲਾਂ ਉਨੱਤੀ ਤਰੀਕ ਨੂੰ ਦੇਣਾ ਸੀ, ਉਨੱਤੀ ਤਰੀਕ ਦੀ ਛੁੱਟੀ ਆ ਗਈ। ਅਸੀਂ ਅਠਾਈ ਜਾਂ ਤੀਹ ਤਰੀਕ ਨੂੰ ਅਸੀਂ ਡਿਪਟੀ ਕਮਿਸ਼ਨਰ ਨੂੰ ਹਰ ਇੱਕ ਜ਼ਿਲ੍ਹੇ ਵਿੱਚ ਮੰਗ ਪੱਤਰ ਦੇਣ ਜਾ ਰਹੇ ਹਾਂ।
ਨਾਮ ਜਸਵੀਰ ਸਿੰਘ ਜੱਸੀ, ਉੱਚਾ ਪਿੰਡ ਸੰਧੋਲ। ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਮੈਨੂੰ ਪ੍ਰਧਾਨਗੀ ਸੌਂਪੀ ਗਈ ਹੈ ਪੰਜਾਬ ਪ੍ਰਧਾਨ ਸ਼ਿਵ ਸੈਨਾ ਲਾਲੀ ਵੱਲੋਂ। ਮੈਂ ਆਪਣੀ ਪਾਰਟੀ ਸ਼ਿਵ ਸੈਨਾ ਸ਼ਿੰਦੇ ਵੱਲੋਂ ਆਪਣੀ ਪੂਰੀ ਜ਼ਿੰਮੇਵਾਰੀ ਨਾਲ ਨੌਜਵਾਨਾਂ ਨੂੰ ਨਾਲ ਲੈ ਕੇ ਤਨ ਮਨ ਨਾਲ ਪਾਰਟੀ ਦੀ ਸੇਵਾ ਕਰੂੰਗਾ, ਕੰਮ ਕਰੂੰਗਾ। ਬਲਾਕ ਪੱਧਰ ਤੇ, ਪਿੰਡਾਂ ਪੱਧਰ ਤੇ, ਜ਼ਿਲ੍ਹੇ ਪੱਧਰ ਤੇ ਹਰ ਇੱਕ ਦੇ ਦੁੱਖ 'ਚ ਖੜੂੰਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।